ਸਾਨੂੰ ਜ਼ਿਆਦਾ ਹੀ ਨਾ ਮਤਰਈਆਂ ਮਾਵਾਂ ਵਾਲਾ ਹਿਸਾਬ ਕੀਤਾ ਸਾਡੇ ਨਾਲ।
ਮੰਮੀ ਇੱਥੇ ਖਾਂਦੇ ਤੁਸੀਂ?
ਆ ਜਾ ਪੁੱਤ, ਬਹਿ ਜਾ। ਮੈਂ ਉਦਾਂ ਹੀ ਆ ਗਈ ਇੱਧਰ ਨੂੰ ਨਾ।
ਅੱਛਾ।
ਪੱਖਿਆਂ ਥੱਲੇ ਸਵੇਰ ਦੀ ਬੈਠੀ ਪੱਖੇ ਥੱਲੇ ਤੇ ਜਿੱਦਾਂ ਨਾ ਹੁੱਟ ਜਿਹਾ ਹੋਇਆ ਸੀਗਾ। ਮੈਂ ਕਿਹਾ ਚੱਲ ਬਾਹਰ ਵੇਖਨੀ ਆ, ਤੇ ਇੱਥੇ ਖਲੋਤੀ ਤੇ ਹਵਾ ਜੀ ਲੱਗਣ ਡਈ ਸੀ ਤੇ ਮੈਂ ਫਿਰ ਇੱਥੇ ਬਹਿ ਗਈ ਆਣ ਕੇ ਪੁੱਤ।
ਹਾਂ। ਅੱਛਾ, ਤੇ ਮੰਮੀ ਅੱਜ ਉਹ ਮਹਿਕ ਦਾ ਜਨਮ ਦਿਨ ਸੀ, ਤੇ ਜੇ ਉਦਾਂ ਹਨਾ ਅਸੀਂ ਗਰੀਬ ਨਾ ਹੁੰਦੇ ਤਾਂ ਅਸੀਂ ਵੀ ਉੱਥੇ ਹੋਣਾ ਸੀ।
ਪੁੱਤ, ਅਸੀਂ ਗਰੀਬ ਥੋੜੀ ਆ,
ਹਾਂ।
ਦਿਲ ਦੇ ਅਸੀਂ ਅਮੀਰ ਹੀ ਆ। ਇੰਨੇ ਵੀ ਗਰੀਬ ਨਹੀਂ ਗੇ ਜਿੰਨੇ ਤੇਰੀ ਭੂਆ ਨੇ ਸਾਨੂੰ ਛਿਣਕ ਕੇ ਸੁੱਟ ਦਿੱਤਾ ਸੀਗਾ।
ਹੂੰ। ਪਰ ਉਦਾਂ ਮੰਮੀ ਚਾਚੇ ਹੋਣੀ ਸਾਰੇ ਉੱਥੇ ਹੋਣੇ ਸੀ, ਅਸੀਂ ਵੀ ਉੱਥੇ ਹੁੰਦੇ, ਅਸੀਂ ਵਾਹਵਾ ਗੱਲਾਂ ਬਾਤਾਂ ਕਰਨੀਆਂ ਸੀ, ਬੜਾ ਮਜ਼ਾ ਆਉਣਾ ਸੀ।
ਚਾਚੇ ਹੁਣੀ ਤੇ ਸਾਰੇ ਹੀ ਉੱਥੇ ਆ। ਉਹ ਤੇ ਹਰ ਕੋਈ ਸੋਚਦਾ ਵਾ। ਅੱਜ ਕੱਲ ਤੇ ਕਿਤੇ ਦਿਨ ਵਿਹਾਰ ਆਉਂਦੇ ਆ ਇਦਾਂ ਤੇ ਆਖੀਦਾ ਵਾ ਸ਼ੁਕਰ ਦਿਨ ਵਿਹਾਰ ਆਇਆ ਕੋਈ, ਤੇ ਖੁਸ਼ੀ ਦਾ ਟਾਈਮ ਤੇ ਅੱਜ ਕੱਲ ਬਹੁਤ ਘੱਟ ਵੇਖਣ ਨੂੰ ਮਿਲਦਾ ਵਾ।
ਹਾਂ।
ਅੱਜ ਕੱਲ ਪਰੇਸ਼ਾਨੀਆਂ ਹੀ ਪੁੱਤ ਜ਼ਿਆਦੀਆਂ ਵਾ। ਤੇ ਅਸੀਂ ਤੇ ਆਪ ਕਹਿੰਦੇ ਵੀ ਥੋੜੇ ਦਿਨ ਰਹਿ ਗਏ, ਆਂਦੀ ਥੋੜੇ ਦਿਨ ਰਹਿ ਗਏ ਆ ਤੇ ਸਾਰੇ ਜੀ ਇਕੱਠੇ ਹੋਵਾਂਗੇ ਤੇ ਕਿੰਨਾ ਵਧੀਆ ਲੱਗੂਗਾ।
ਹਾਂ।
ਤੇ ਮੈਂ ਨਾ ਇੱਕ ਦਿਨ ਆਪਣੇ ਮਨ 'ਚ ਬੋਲੀਆਂ ਸੋਚਣ ਡਈ ਹਾਂ।
ਹਾਂ।
ਮੈਂ ਕਿਹਾ ਅਸੀਂ ਆਪਣੀਆਂ ਨਾ ਨਾਨਕਿਆਂ ਦੀਆਂ ਵੱਖਰੀਆਂ ਬੋਲੀਆਂ ਪਾਉਣੀਆਂ, ਇਦਾਂ ਕਰ ਕਰਕੇ ਦਾਦਕਿਆਂ ਨੂੰ ਹਰਾਉਣਾ ਵਾ।
ਹਾਂ।
ਤੇ ਚਲੋ ਪੁੱਤ, ਸਾਡੇ ਨਾ ਕਰਮਾਂ ਵਿੱਚ ਉਹਨਾਂ ਦੇ ਘਰ ਦੇ ਦਾਣੇ, ਜਿੱਦਾਂ ਆਟਾ ਪੀਸਿਆ, ਰੋਟੀ ਪਾਣੀ, ਕੁਛ ਸਾਡੇ ਕਰਮਾਂ 'ਚ ਨਾ ਹੋਊਗਾ, ਤਾਂ ਕਰਕੇ ਇਹ ਗੱਲ ਹੋਈ ਆ।
ਹੂੰ।
ਤੇ ਕੋਈ ਗੱਲ ਨਹੀਂ ਪੁੱਤ।
ਚੱਲ ਕੋਈ ਨਹੀਂ ਮੰਮੀ, ਜਦੋਂ ਮੈਂ ਕੰਮ ਤੇ ਲੱਗ ਗਿਆ ਨਾ, ਫਿਰ ਤੁਹਾਡੇ ਦਿਨ ਮੁੜ ਹੀ ਆਉਣੇ ਆ, ਫਿਰ ਤੇ ਭੂਆ ਨੂੰ ਸੱਦੂਗੀ ਕੰਮ ਤੇ ਉੱਥੇ।
ਹਾਏ ਪੁੱਤ, ਦਿਨ ਤੇ ਮਹਾਰਾਜ ਨੇ ਮੋੜਨੇ ਹੀ ਆ। ਅੱਜ ਕੱਲ੍ਹ ਸਾਰੇ ਜਿਹੜੇ ਚੱਲਦਿਆਂ ਦੇ ਯਾਰ ਵਾ, ਤੁਰਦਿਆਂ ਦੇ ਯਾਰ ਵਾ।
ਹੂੰ।
ਫੇਰ ਭੂਆ ਚੱਲ ਆਊਗੀ, ਅਸੀਂ ਕਿਹੜਾ ਭੂਆ ਨੂੰ ਮੱਥੇ ਵੱਟ ਪਾਉਣਾ ਫੇਰ ਵੀ ਤੂੰ ਕਿਉਂ ਆ ਗਈ ਆ।
ਹਾਂ।
ਕਈ ਵਾਰ ਤੇ ਮੈਨੂੰ ਇੰਨਾ ਗੁੱਸਾ ਚੜੂਗਾ, ਹਾਇਆ ਪਿੰਦਰ ਤੂੰ ਸਾਡੇ ਕੋਲ ਕਿਹੜੇ ਯੁੱਗ ਦਾ ਬਦਲਾ ਲੈਣ ਡਈ ਆ, ਵੀ ਸਾਡਾ ਕਿਹੜਾ ਜੀ ਨਹੀਂ ਕਰਦਾ ਹਨਾ ਉੱਥੇ ਜਾਣ ਨੂੰ।
ਚੱਲ ਕੋਈ ਨਹੀਂ ਮੰਮੀ।
ਇੰਨਾ ਮੈਨੂੰ ਦੁੱਖ ਹੋਇਆ, ਏਦਾਂ ਮੈਂ ਜੀ ਭਿਆਣਿਆਂ ਵਾਂਗੂ ਆਣ ਕੇ ਤੇ ਇੱਥੇ ਬਹਿ ਗਈ ਆ।
ਚੱਲ ਕੋਈ ਨਹੀਂ ਮੰਮੀ।
ਰਾਜੀ ਰਵੇ ਉਹਦਾ ਪੁੱਤ, ਮੈਂ ਕਦੀ ਬੜੀ ਵੱਡੀ ਉਮਰ ਕਰੇ ਪੁੱਤ, ਰੱਬਾ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ ਮੇਰਾ ਪੁੱਤ। ਦੋਹਤਵਾਨ ਵਾ ਸਾਡਾ, ਸਾਡਾ ਤੇ ਮੂੰਹ ਕਿਸੇ ਨੂੰ ਵੀ ਮਾੜੀ ਗੱਲ ਕਹਿਣ ਨੂੰ ਨਹੀਂ ਕਰਦਾ।
ਚੱਲ ਕੋਈ ਨਹੀਂ ਮੰਮੀ, ਬਾਹਰ ਵੀ ਮੇਰੀ ਹੈ ਨਹੀਂ ਆ, ਮੈਂ ਵੀ ਕਿਤੇ ਕੰਮ ਲਾ ਜਾਣਾ, ਫਿਰ ਜੋ ਭੂਆ ਕਰੇ ਕਿਹਾ ਕਰੂਗੀ ਨਾ, ਉਹ ਦੇ ਕੇ ਆਇਆ ਕਰਨਾ ਸੀ।
ਪੁੱਤ, ਭੂਆ ਨੇ ਤੇ ਫੋਨ ਹੀ ਕੱਟ ਦਿੱਤਾ ਵਾ, ਤੇ ਦੇਣਾ ਕੀ ਉਹਨੂੰ ਤੇ ਉਹਨੇ ਲੈਣਾ ਕੀ ਸਾਡੇ ਕੋਲੋਂ।
ਕੋਈ ਨਹੀਂ ਮੰਮੀ, ਜਾ ਕੇ ਭੂਆ ਨੂੰ ਮਨਾ ਲਾਂਗੇ ਅਸੀਂ, ਮਾਫੀ ਮੰਗ ਲਾਂਗੇ, ਕਵਾਂਗੇ ਜੇ ਕੋਈ ਸਾਡੇ ਕੋਲ ਗਲਤੀ ਹੋ ਗਈ ਤਾਂ ਮਾਫ ਕਰ ਦੇ।
ਇਹ ਤੇ ਗੱਲ ਠੀਕ ਆ ਪੁੱਤ, ਮੇਰਾ ਤੇ ਪੁੱਤ ਹੈ ਹੀ ਸਿਆਣਾ ਵਾ, ਅਕਲ ਦੀ ਗੱਲ ਕਰਦਾ ਜਦੋਂ ਵੀ ਕਰਦਾ ਵਾ।
ਚੱਲ ਕੋਈ ਨਹੀਂ ਮੰਮੀ, ਨਾ ਰੋ।
ਕੀ ਕਰਾਂ ਪੁੱਤ।
ਤੇ ਪਾਪਾ ਕਿੱਥੇ ਆ?
ਪੁੱਤ ਹਜੇ ਤੇ ਆਏ ਨਹੀਂ, ਅੱਜ ਕਿੰਨਾ ਕੁ ਵੇਲਾ ਹੁੰਦਾ ਜਾਣ ਡਿਆ ਵਾ।
ਹਾਂ।
ਅੱਗੇ ਇੱਕ ਦਿਨ ਕਹਿਣ ਡੇ ਜੇ ਹੋ ਸਕਿਆ ਤੇ ਮੈਂ ਰਾਤ ਦੀ ਵੀ ਡਿਊਟੀ ਕਰ ਲਿਆ ਕਰਨੀ ਆ, ਤੇ ਹੁਣ ਕੋਈ ਨਹੀਂ, ਵੇਖਦੀ ਆ ਭਲਾ ਜੇ ਨਾ ਹੋਊ, ਪਰ ਉਹਦੇ ਕੋਲ ਕਿਹੜਾ ਫੋਨ ਵਾ ਕੋਈ, ਆ ਜਾਂਦਾ ਵਾ।
ਹੂੰ।
ਕੋਈ ਨਹੀਂ ਪੁੱਤ, ਤੂੰ ਨਾ ਟੈਨਸ਼ਨ ਲਈ ਕਿਸੇ ਗੱਲ ਦੀ, ਤੂੰ ਨਾ ਆਖੀ ਮੇਰੀ ਮਾਂ ਕਿੱਦਾਂ ਦੀਆਂ ਗੱਲਾਂ ਕਰਦੀ ਆ, ਭੂਆ ਨੇ ਸਾਨੂੰ ਕਿਉਂ ਨਹੀਂ ਸੱਦਿਆ। ਤੂੰ ਨਹੀਂ ਫਿਕਰ ਕਰਨਾ ਕਿਸੇ ਗੱਲ ਦਾ।
ਠੀਕ ਆ।
ਤੂੰ ਉਹ ਮੁੰਡੇ ਦੇ ਜਿਹੜੇ ਲੀੜੇ ਲਾੜੇ ਲਿਆਂਦੇ ਸੀ ਨਾ, ਉਹ ਮੇਰਾ ਪੁੱਤ ਸਵੇਰੇ ਸਕੂਲੇ ਜਾਣ ਲੱਗਾ ਲੈ ਜੀ।
ਹੂੰ। ਠੀਕ।
ਜੇ ਉਹ ਤੈਨੂੰ ਪੁੱਛੂਗਾ ਵੇਖ ਆਇਆ, ਤੂੰ ਆਖੀ ਆਹੋ ਵੇਖ ਆਇਆ ਵਾਂ। ਤੂੰ ਨਾ ਆਖੀ ਵੀ ਅਸੀਂ ਗਏ ਨੀ ਗੇ ਪੁੱਤ।
ਠੀਕ ਆ।
ਏਦਾਂ ਸਾਡੀ ਹਾਨੀ ਹੁੰਦੀ ਆ।
ਹਾਂ।
ਅਗਲਾ ਸੋਚੂਗਾ ਇੱਥੇ ਇੰਨੀਆਂ ਗੱਲਾਂ ਕਰਦਾ ਵਾ ਤੇ ਆਪਣੀ ਭੂਆ ਕੋਈ ਨਹੀਂ ਗਏ। ਇੰਨਾ ਨਹੀਂ ਪਤਾ ਵੀ ਭੂਆ ਨੇ ਹੀ ਆਖਿਆ ਨਾ ਆਇਓ।
ਹੂੰ, ਚੱਲ ਮੰਮੀ, ਫਿਰ ਮੈਂ ਮਾੜਾ ਜਿਹਾ ਨਹਿਰ ਤੋਂ ਘੁੰਮ ਆਵਾਂ।
ਪੁੱਤ, ਦੂਰ ਨਾ ਜਾਵੀਂ ਚੰਗਾ।
ਨਹੀਂ ਨਹੀਂ, ਮੈਂ ਮਾੜਾ ਜਿਹਾ ਹੁਣੇ ਆ ਗਿਆ ਘੁੰਮ ਕੇ।
ਤੇਰਾ ਡੈਡੀ ਇੱਥੇ ਹੋਊਗਾ ਤੇ ਉਹਨੂੰ ਨਾਲ ਹੀ ਆ ਜੀ ਤੂੰ ਵੀ ਜਦੋਂ ਉਧਰੋਂ ਆਊਗਾ।
ਚੱਲ ਕੋਈ ਨੀ, ਨਾਲ ਆ ਜਾ।
ਆਹੋ। ਹਾਏ, ਮੇਰਾ ਪੁੱਤ ਕਿੰਨਾ ਸਿਆਣਾ ਵਾ। ਕਿੰਨਾ ਪਿੰਦਰ ਹੁਣਾਂ ਨੂੰ ਕਿਤੇ ਅਸੀਂ ਹੱਥੀਂ ਛਾਵਾਂ ਕੀਤੀਆਂ, ਕਿਤੇ ਚੁੱਕਣ ਖਡਾਉਣ ਵਾਲੀਆਂ ਹੀ ਗੱਲਾਂ ਕੀਤੀਆਂ। ਜਿੱਥੇ ਆਪਣੇ ਪੇਕੇ ਜਾਣਾ, ਨਾਲ ਲੈ ਲੈ ਇਹਨਾਂ ਨੂੰ ਜਾਣਾ। ਨਹੀਂ ਤੇ ਕੋਈ ਹੋਰ ਉਹੋ ਜਿਹੀ ਹੋਵੇ ਤੇ ਆਖੇ ਮੈਂ ਇਹਨਾਂ ਨੂੰ ਕਿੱਧਰ ਖੜਨਾ ਵਾ। ਵੇਖਾਂ ਭਲਾ ਕੋਈ ਸਟੇਟਸ ਲਾਇਆ ਵਾ। ਪ੍ਰੋਗਰਾਮ ਹੋਣ ਡਿਆ ਹੋਣਾ ਵਾ। ਅੱਛਾ ਚਲੋ ਮਾਲਕਾ ਚੰਗਾ ਹੀ ਹੋਵੇ। ਕੋਈ ਪਿੰਦਰ ਨੇ ਤਾਂ ਕੋਈ ਸਟੇਟਸ ਹੀ ਨਹੀਂ ਲਾਇਆ ਤੇ। ਹਾਏ ਹਾਏ, ਇੰਨੀ ਖੁਸ਼ੀ ਵਾਲੀ ਗੱਲ ਵਾ ਤੇ ਸਟੇਟਸ ਕਿਉਂ ਨਹੀਂ ਲਾਇਆ ਉਹਨੇ ਕੋਈ? ਸਗੋਂ ਸਟੇਟਸ ਲਾਉਂਦੀ ਤੇ ਜਿਹੜਾ ਮੇਰਾ ਮਨ ਹੋਰ ਤਰ੍ਹਾਂ ਦਾ ਹੋਇਆ, ਮੈਂ ਸਗੋਂ ਸਟੇਟਸ ਵੇਖ ਵੇਖ ਕੇ ਖੁਸ਼ ਹੋ ਜਾਣਾ ਵੀ ਚੱਲ ਆਹ ਕੰਮ ਚੱਲਣ ਡਿਆ ਵਾ ਇਹਨਾਂ ਦੇ ਘਰ। ਕੀ ਕਰੇ ਬੰਦਾ? ਹਰ ਇੱਕ ਧੀ ਨੂੰ ਚਾਹੀਦਾ ਵੀ ਮਾਪਿਆਂ ਦੀ ਸੁੱਖ ਮੰਗੋ, ਸਾਰਿਆਂ ਨੂੰ ਇੱਕੋ ਜਿਹਾ ਸਮਝੋ। ਹਾਏ, ਮੇਰਾ ਪੁੱਤ ਆਂਦਾ ਅਸੀਂ ਗਰੀਬ ਹਾਂ ਨਾ ਤਾਂ ਕਰਕੇ। ਕਿੰਨੀਆਂ ਇਹਦੇ ਢਿੱਡ 'ਚ ਆਉਂਦੀਆਂ ਹੋਣਗੀਆਂ ਗੱਲਾਂ। ਜੇ ਮੈਂ ਨਿਆਣੇ ਲਾਗੇ ਸਾਰੀਆਂ ਗੱਲਾਂ ਕਰੀ ਜਾਵਾਂ ਤੇ ਮੇਰਾ ਤੇ ਪੁੱਤ ਕਿਤੇ ਟੈਨਸ਼ਨ ਲੈ ਜੇ ਬਹੁਤ ਜ਼ਿਆਦੀ। ਆਉਂਦਾ ਇਹਦਾ ਡੈਡੀ ਤੇ ਮੈਂ ਦੱਸਦੀ ਆ। ਹਾਏ, ਮੇਰਾ ਤੇ ਇੱਥੋਂ ਹੁਣ ਜਾਣ ਨੂੰ ਜੀਅ ਨਹੀਂ ਕਰਨ ਡਿਆ।
ਦੀਦੀ ਹੋਣੀ ਨਾ ਆ ਗਏ ਹੋਣੇ ਪ੍ਰੋਗਰਾਮ ਤੋਂ। ਮੈਂ ਫੋਨ ਕਰਕੇ ਪੁੱਛਾਂ ਕਿ ਕਿੱਦਾਂ ਦਾ ਰਿਹਾ ਪ੍ਰੋਗਰਾਮ, ਉਹਦੇ ਨੇ ਭੰਗੜਾ ਭੁੰਗੜਾ ਪਾਇਆ ਕਿ ਨਹੀਂ? ਹੁਣ ਤੇ ਆ ਹੀ ਗਏ ਨੇ ਵਾਪਸ। ਕਿੱਥੇ ਗਿਆ ਨੰਬਰ? ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਗੁਰਪ੍ਰੀਤ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਅਸੀਂ ਵੀ ਠੀਕ ਵਾਂ।
ਅੱਛਾ, ਆ ਗਏ ਪ੍ਰੋਗਰਾਮ ਤੋਂ?
ਪੁੱਤ, ਕਿਹੜੇ ਪ੍ਰੋਗਰਾਮ ਤੋਂ?
ਉਹ ਹੀ ਤੁਹਾਡੇ ਨਨਾਣ ਦੇ ਮੁੰਡੇ ਦਾ ਜਨਮ ਦਿਨ ਸੀ।
ਗੁਰਪ੍ਰੀਤ ਪੁੱਤ, ਉਹਨੇ ਤੇ ਸਾਨੂੰ ਮਨਾ ਹੀ ਕਰ ਦਿੱਤਾ ਸੀਗਾ, ਅਸੀਂ ਤੇ ਗਏ ਨੀ, ਘਰੇ ਹੀ ਆ।
ਕਿਉਂ, ਮਨਾ ਕਾਹਤੋਂ ਕਰ ਦਿੱਤਾ ਸੀ?
ਹਾਏ।
ਪ੍ਰੋਗਰਾਮ ਕੈਂਸਲ ਹੋ ਗਿਆ ਜੀ?
ਨਹੀਂ ਬਾਊ, ਕੈਂਸਲ ਨਹੀਂ ਹੋਇਆ। ਮੇਰਾ ਤੇ ਮੁੜ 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 ਉਹ ਗੱਲਾਂ ਕਰ ਕਰਕੇ ਨਾ ਸਿਰ ਹੀ ਖੱਪ ਗਿਆ ਵਾ। ਉਹ ਆਂਦੀ ਵੀ ਜੇ ਚੰਗੇ ਬਣ ਕੇ ਨਹੀਂ ਆਉਣਾ, ਸੋਨਾ ਨਹੀਂ ਲਿਆਉਣਾ, ਚੰਗੇ ਜ਼ਿਆਦੇ ਕੱਪੜੇ ਵਧੀਆ ਨਹੀਂ ਲਿਆਉਣੇ ਤੇ ਤੁਸੀਂ ਨਾ ਆਇਓ, ਮੇਰੀ ਬੇਇੱਜ਼ਤੀ ਨਾ ਕਰਾਇਓ।
ਹਾਂ ਹੇ, ਆਹ ਕਿਹੜੀ ਉਹਨੇ ਅਕਲ ਵਾਲੀ ਗੱਲ ਕੀਤੀ ਕੋਈ?
ਅਕਲ ਉਹ ਹੀ ਤੇ ਆਪਣੀ ਅਕਲ ਦੜਾ ਲਈ ਆ ਉਹਨੇ ਕਿ ਜਿੰਨੇ ਜੋਗੀ ਉਹ ਹੈਗੀ ਸੀ, ਉਹਨੂੰ ਸਮਝ ਨਹੀਂ ਲੱਗਦੀ ਕੋਈ ਵੀ। ਤੇ ਮੈਂ ਜੀ ਭਿਆਣਿਆਂ ਵਾਂਗੂ ਏਦਾਂ ਹੀ ਬਾਹਰ ਨਿਕਲੀ, ਮੈਂ ਨਹੀਂ ਆਇਆ, ਅਸੀਂ ਵੀ ਉੱਥੇ ਹੁੰਦੇ ਤੇ ਕਿੰਨਾ ਰੌਣਕ ਮੇਲਾ ਵੱਜਣਾ ਸੀ।
ਆਹ।
ਉਹਨੇ ਚਿਰਾਂ ਨੂੰ ਉਹਦੇ ਮੈਨੂੰ ਲੱਭਦਾ ਲੁੱਭਦਾ ਘਰੋਂ ਆ ਗਿਆ ਬਾਹਰ ਬਾਹਰ, ਮੈਂ ਬੈਠੀ ਹਾਂ ਝੋਨੇ ਵਾਲੇ ਪਾਸੇ ਨੂੰ।
ਅੱਛਾ।
ਤੇ ਮੁੰਡੇ ਦੇ ਵੀ ਮਨ 'ਚ ਉਹੀ ਗੱਲ ਕਿ ਮੰਮੀ ਉੱਥੇ ਅਸੀਂ ਜਾਂਦੇ ਤੇ ਕਿੰਨਾ ਸੋਹਣਾ ਵਧੀਆ ਲੱਗਣਾ ਸੀ ਸਾਨੂੰ।
ਹਾਂ।
ਮੈਂ ਉਹਨੂੰ ਏਦਾਂ ਹੀ ਆਨੇ ਬਹਾਨੇ ਲਾਏ ਗੁਰਪ੍ਰੀਤ, ਮੈਂ ਕਿਹਾ ਸਾਡਾ ਦਾਣਾ ਪਾਣੀ ਨਹੀਂ ਉਹਨਾਂ ਦੇ ਘਰ ਤੇ ਤਾਂ ਕਰਕੇ ਪੁੱਤ ਅਸੀਂ ਨਹੀਂ ਗਏ, ਕੋਈ ਗੱਲ ਨੀ।
ਹਾਏ, ਉਹਦੇ ਵਿੱਚ ਮਨ ਤੇ ਕਿੱਦਾਂ ਬੀਤੀ ਹੋਣੀ ਨਾ।
ਬੜਾ ਮੇਰਾ ਮੁੰਡਾ ਪਰੇਸ਼ਾਨ ਗੁਰਪ੍ਰੀਤ, ਆਂਦਾ ਮੰਮੀ ਅਸੀਂ ਵੀ ਪੜ੍ਹ ਲਿਖ ਕੇ ਮੈਂ ਜਾਊਂਗਾ ਬਾਹਰ ਤੇ ਘਰ ਬਣਾਵਾਂਗੇ ਤੇ ਅਸੀਂ ਭੂਆ ਨੂੰ ਹਰ ਇੱਕ ਚੀਜ਼ ਲਿਆ ਕੇ ਦਿਆ ਕਰਨੀ ਜਿਹੜੀ ਵੀ ਕਹੂਗੀ। ਮੈਂ ਪੁੱਤ ਆਊਗੀ ਤੇ ਤਾਂ ਹੀ ਆ, ਆਂਦਾ ਅਸੀਂ ਮਨਾ ਲਾਂਗੇ, ਮਾਫੀ ਮੰਗ ਲਾਂਗੇ।
ਚਲੋ ਤੁਸੀਂ ਏਦਾਂ ਨਾ ਮਨ ਨਾ ਖਰਾਬ ਕਰੋ, ਮੇਰਾ ਤਾਂ ਆਪਣਾ ਮਨ ਖਰਾਬ ਹੋ ਗਿਆ ਵੀ ਉਹਦੇ ਵਾਲੀ ਬਾਰੇ ਸੋਚ ਕੇ।
ਕੀ ਆ, ਰੱਬ ਨੂੰ ਵੀ ਚਾਹੀਦਾ ਵੀ ਇੱਕੋ ਜਿਹਾ ਰੱਖਣਾ। ਕੀ ਆਂਦੇ ਹੁੰਦੇ ਆ ਵੀ ਸਾਗ ਟੁੱਟਣ ਵਾਲਾ ਤੇ ਹੈ ਨਹੀਂ ਜਿਹੜਾ ਪਿੰਦਰ ਨੇ ਤੋੜ ਕੇ ਰੱਖਤਾ।
ਹਾਂ ਤੇ ਉਹਨੇ ਬਾਅਦ ਚ ਚੀਜ਼ਾਂ ਨਾ ਹੀ ਵਰਤਣਾ ਵਾ, ਭੈਣ ਭਰਾ ਖੁਸ਼ ਨਹੀਂ ਹੈਗੇ।
ਅੱਗੇ ਕਹਿੰਦੇ ਹੁੰਦੇ ਸੀ ਭੈਣਾਂ ਵਰਗਾ ਸਾਕ ਨਾ ਕੋਈ ਤੇ ਟੁੱਟ ਕੇ ਨਾ ਬਹਿ ਜੀ ਵੀਰ ਨਾ, ਤੇ ਹੁਣ ਤੇ ਉਲਟ ਹੋ ਗਿਆ ਕੰਮ, ਤੇ ਵੀਰਾਂ ਵਰਗਾ ਸਾਕ ਨਹੀਂ ਉਹ ਕੋਈ ਤੇ ਭੈਣੇ ਟੁੱਟ ਕੇ ਨਾ ਬਹਿ ਜੀ।
ਮੈਂ ਤਾਂ ਸੋਚਣ ਡਈ ਸੀ ਵੀ ਮੈਂ ਕਿਹਾ ਦੀਦੀ ਨੂੰ ਪੁੱਛਦੀ ਆ, ਉਹਦੇ ਨੇ ਵਾਹਵਾ ਭੰਗੜਾ ਭੁੰਗੜਾ ਪਾਇਆ ਹੋਣਾ, ਉਹਦੇ ਖੁਸ਼ ਰਿਹਾ ਜਾਂ ਕਿੱਦਾਂ ਵੀ ਆ। ਤੇ ਆਹ ਤੇ ਤੁਸੀਂ
ਮੇਰੇ ਤੇ ਆਪ ਬੜੀਆਂ ਢਿੱਡ ਚ ਰੀਝਾਂ ਸੀ ਗੁਰਪ੍ਰੀਤ, ਮੈਂ ਕਿਹਾ ਕੋਈ ਗੱਲ ਨੀ, ਕਿਹੜੀ ਗੱਲ ਵਾ, ਮੈਂ ਤੈਨੂੰ ਪਹਿਲਾਂ ਹੀ ਕਹਿੰਦੀ ਰਹੀ ਵੀ ਚੱਲ ਤੂੰ ਜੋ ਆਖੇਂਗੀ ਉਹ ਲਿਆਵਾਂਗੇ। ਹੈਂ ਹੁਣ ਤੇਰੇ ਭਾਜੀ ਨੂੰ ਸਾਰਾ ਆਪਣੇ ਘਰ ਦਾ ਪਤਾ ਵੀ ਕੀ ਕਰਨਾ। ਆਂਦਾ ਹੁਣ ਤੂੰ ਨੱਕ ਲਾਉਂਦੀ ਰਹੀ, ਜਿਹੜੇ ਛੇਕ ਨਾਲ ਹੈਗਾ ਉਹ ਵੇਚ ਦੇਂਗੀ, ਮੁੜ ਕੇ ਬਾਅਦ ਚ ਮੁੰਡੇ ਵਾਸਤੇ ਕੀ ਰੱਖਣਾ ਈ, ਉਹ ਕਿੱਥੋਂ ਖਾਊਗਾ ਨਿਆਣਾ ਸਾਡਾ।
ਚੱਲ ਇਹ ਤਾਂ ਹੈ ਹੀ ਨਾ, ਹੁਣ ਸਾਰਾ ਕੁਛ ਤੇ ਲਿਜਾਣਾ ਸੀਗਾ, ਕੜਾ ਹੀ ਨਹੀਂ ਲਿਜਾਇਆ ਜਾਣਾ, ਸੋਨਾ ਹੀ ਨਹੀਂ ਲਿਜਾਇਆ ਜਾਣਾ, ਲੀੜਾ ਕੱਪੜਾ ਤੇ ਲਿਜਾਣਾ ਸੀਗਾ।
ਉਹੋ ਹੀ ਨਾ, ਪਰ ਫੇਰ ਮੈਂ ਆਪਣਾ ਮਨ ਘੁੱਟਦੀ ਆ, ਮੈਂ ਨੀ ਨਹੀਂ ਮਨਾ, ਅਸੀਂ ਨੀ ਅੱਥਰੂ ਵਹਾਉਣੇ, ਅਸੀਂ ਨੀ ਮਨ ਖਰਾਬ ਕਰਨਾ, ਉਹਦਾ ਨਵਾਂ ਨਰੋਆ ਰਵੇ ਪੁੱਤ, ਉਹ ਆਪਣੇ ਘਰ ਦਿਨ ਮਨਾਉਣ ਦੇ ਰਾਜੀ ਰਹਿਣ, ਕੋਈ ਗੱਲ ਨੀ। ਏਦਾਂ ਹੀ ਹਊ ਪਰੇ ਕਰ ਦਿੰਦੀ, ਹਊ ਪਰੇ ਕਰ ਦਿੰਦੀ, ਤੇ ਫੇਰ ਢਿੱਡ ਚ ਆਉਂਦਾ ਵੀ ਐ ਮੋਹਰੇ ਲੱਗ ਕੇ ਜਾਣਾ ਸੀ ਤੇ ਅਸੀਂ ਤਾਂ ਥੱਲੇ ਵੜ ਕੇ ਬਹਿ ਗਏ, ਪਿੱਛੇ ਹੋ ਗਏ ਆ।
ਭੈਣ ਨੇ ਹੀ ਪਿੱਛੇ ਪਾਤਾ ਕਿ ਜੋ ਨਾ ਪਿੱਛੇ ਪਾਉਂਦੀ ਤੇ।
ਹਾਏ ਕੀ ਪਤਾ ਕਿੱਦਾਂ ਦੀ ਭੈਣ ਵਾ, ਤੈਨੂੰ ਪਤਾ ਹੀ ਆ ਗੁਰਪ੍ਰੀਤ, ਵੇਖ ਲਾ ਵੀ ਮੈਂ ਤੂੰ ਵੀ ਜਾਂਦੀ ਹੁੰਦੀ ਸੀ ਨਿੱਕੀ ਹੁੰਦੀ ਸਾਡੇ ਕੋਲ, ਤੇ ਉਦਾਂ ਦੀ ਪਿੰਦਰ ਹੁੰਦੀ ਸੀਗੀ। ਤੇ ਮੈਂ ਇਹੋ ਕਹਿਣਾ ਵੀ ਪਿੰਦਰ ਨੂੰ ਰੋਟੀ ਪਹਿਲੋਂ ਖਾ ਲੈਂਦੇ ਤੇ ਗੋਪੀ ਤੈਨੂੰ ਮੈਂ ਬਾਅਦ ਚ ਫੜਾਉਣੀ ਆ।
ਆਹੋ ਤੁਸੀਂ ਕਿੰਨਾ ਕੀਤਾ ਸੀਗਾ।
ਮੈਂ ਇਹ ਨੀ ਕਦੀ ਸੋਚਿਆ ਮੇਰੀ ਭੈਣ ਆਈ ਹੈ ਤੇ ਮੈਂ ਪਹਿਲੋਂ ਰੋਟੀ ਉਹਨੂੰ ਫੜਾਵਾਂ ਤੇ ਫੇਰ ਮੈਂ ਆਪਣੀ ਨਨਾਣ ਨੂੰ ਫੜਾਵਾਂ। ਮੈਂ ਨਹੀਂ ਨਹੀਂ ਕੋਈ ਗੱਲ ਨੀ।
ਮੈਂ ਨਾ ਓਦਾਂ ਦੀਦੀ ਇਹ ਵੇਖਿਆ ਵਾ, ਅੱਜ ਕੱਲ੍ਹ ਨਾ ਚੰਗਿਆਈ ਦਾ ਕੋਈ ਮੁੱਲ ਨਹੀਂ ਆ।
ਨਹੀਂ ਰਹਿ ਗਿਆ।
ਕੀ ਕਰਨਾ, ਚਲੋ ਭਾਈ ਤੇਰਾ ਆਇਆ ਨੀ, ਹਨੇਰਾ ਹੁੰਦਾ ਜਾਣ ਡਿਆ, ਉਹਨੂੰ ਉਡੀਕਣ ਡਈ ਆ।
ਅੱਛਾ।
ਹੁਣ ਮੈਂ ਨਾ ਉੱਧਰ ਚੱਲਣੀ ਰਾਹ ਵੱਲ ਹੀ, ਮੈਂ ਕਿਹਾ ਵੇਖਾਂ ਭਲਾ ਹਨੇਰਾ ਹੋ ਗਿਆ, ਆਇਆ ਕਿਉਂ ਨੀ ਗਾ।
ਚਲੋ ਕੋਈ ਨਹੀਂ, ਵੇਖ ਲਓ, ਨਹੀਂ ਤਾਂ ਤੁਸੀਂ ਏਦਾਂ ਕਰਿਓ, ਉਹਦੇ ਨੂੰ ਮੇਰੇ ਕੋਲ ਭੇਜ ਦਿਓ।
ਉੱਥੇ ਨਾ ਉਹਨਾਂ ਦੀਆਂ ਕੁਰਸੀਆਂ ਜਿਹੀਆਂ ਲਾਈਆਂ ਲਾਗਲੀ ਕੋਠੀ ਵਾਲਿਆਂ ਨੇ।
ਅੱਛਾ।
ਤੇ ਹੁਣ ਮੈਂ ਉੱਥੇ ਜਾ ਕੇ ਬਹਿਨੀ ਜਰਾ ਕੁ, ਨਾਲੇ ਵਾਹ ਹਾਰੇ ਤੇ ਨਾਲੇ ਆਉਂਦਾ ਤੇਰਾ ਭਾਜੀ, ਤੇ ਉੱਥੇ ਹੀ ਮੈਂ ਉਹਦੇ ਨਾਲ ਗੱਲਬਾਤ ਕਰਦੀ ਆ।
ਹਾਂ ਚਲੋ ਠੀਕ ਹੈ, ਪਰ ਟੈਨਸ਼ਨ ਨਾ ਲਿਓ, ਕੋਈ ਗੱਲ ਨਹੀਂ।
ਹਾਂ ਕੋਈ ਨੀ, ਉਹਦੇ ਨੂੰ ਮੈਂ ਘਲਾਉਂਗੀ ਸ਼ਨੀਵਾਰ ਨੂੰ ਕਿਸੇ ਦਿਨ।
ਆਹੋ ਨਹੀਂ, ਉਹਨੂੰ ਘਲਾਇਓ, ਉਹਦਾ ਮਨ ਹੋਰ ਹੋ ਜਾਊਗਾ, ਇੱਥੇ ਨਾ ਗੁਰੂਵਰ ਨਾਲ ਖੇਡੂਗਾ।
ਤੂੰ ਵੀ ਆ ਜੀ ਕਿਸੇ ਵੇਲੇ ਗੁਰਪ੍ਰੀਤ, ਤੂੰ ਵੀ ਆ ਜੀ, ਉਹਨੂੰ ਵੀ ਲੈ ਆਈ ਜੋਦੇ ਨੂੰ ਵੀ ਨਾਲ, ਨਿਆਣਿਆਂ ਨੂੰ ਲੈ ਆਇਓ ਸ਼ਨੀਵਾਰ, ਤੁਸੀਂ ਆ ਜਿਓ ਰਾਤ ਰਹਿਣ ਵਾਲੇ।
ਚਲੋ ਕੋਈ ਗੱਲ ਨਹੀਂ ਫਿਰ, ਨਹੀਂ ਤਾਂ ਮੈਂ ਹੀ ਵੇਖੂੰਗੀ, ਜੇ ਨਾ ਨਾ ਉਹਦੇ ਆਇਆ ਤਾਂ ਫਿਰ ਮੈਂ ਵੇਖ ਲੂੰਗੀ।
ਹਾਂ ਚੰਗਾ ਭੈਣ, ਚੰਗਾ, ਸਤਿ ਸ਼੍ਰੀ ਅਕਾਲ।
ਚੰਗਾ ਜੀ। ਸਤਿ ਸ਼੍ਰੀ ਅਕਾਲ। ਹਾਏ ਭਾਜੀ ਤਾਂ ਲੋਕਾਂ ਤੋਂ ਪੈਸੇ ਫੜਦੇ ਫਿਰਦੇ ਸੀਗੇ ਕਿ ਪ੍ਰੋਗਰਾਮ ਤੇ ਜਾਣਾ ਵਾ, ਤੇ ਉਹਨੇ ਵੇਖ ਲਾ ਕੀ ਕੀਤਾ ਈ। ਹੱਦ ਹੀ ਹੋਈ ਪਈ ਆ ਇਹ ਕੁੜੀ ਵਾਲੀ ਵੀ। ਤੇ ਉਹਦੇ ਵਿਚਾਰਾ ਕਿੰਨਾ ਸੋਚਦਾ ਹੋਣਾ ਵਾ, ਕੀ ਮੁੰਡੇ ਦੇ ਮਨ ਤੇ ਬੀਤਦੀ ਹੋਣੀ ਆ। ਇਹ ਭੂਆ ਹੋ ਕੇ ਭਤੀਜੇ ਬਾਰੇ ਨਹੀਂ ਸੋਚਿਆ। ਇਹ ਉਹਨੂੰ ਹੀ ਕਹਿ ਦਿੰਦੀ, ਚੱਲ ਉਹਦੇ ਤੂੰ ਆ ਜਾ, ਉਹਦਾ ਮਨ ਹੋਰ ਹੋ ਜਾਂਦਾ।
ਹਜੇ ਤੱਕ ਆਏ ਨਹੀਂ, ਕਿੰਨਾ ਹਨੇਰਾ ਹੋ ਗਿਆ ਵਾ। ਇੱਥੇ ਬਹਿ ਕੇ ਵੇਖਣੀ ਚੰਗੀ ਗੱਲ ਹੋਈ ਆ। ਘਰ ਤੇ ਮੇਰਾ ਕਦੇ ਖਲੋਣ ਨੂੰ ਜੀ ਨਹੀਂ ਕਰਦਾ। ਓ ਆ ਗਏ। ਢਿੱਡਾਂ ਬਦਲੇ ਕਿੱਥੇ ਤੇ ਕਿੱਥੇ ਧੱਕੇ ਖਾਣੇ ਪੈਂਦੇ ਆ। ਕੋਈ ਲੱਖਾਂ ਨਾਲ ਕਮਾਉਂਦਾ, ਕੋਈ ਕੁਛ।
ਲੈ ਵੇ ਕਿੱਥੇ ਬੈਠੀ ਆਣ ਕੇ
ਤੇ ਕੀ ਕਰਾਂ, ਘਰ ਤੇ ਵੱਢ ਵੱਢ ਖਾਣ ਨੂੰ ਕਿਤੇ ਪੈਣ ਡਿਆ ਵਾ, ਕਿਤੇ ਖਲੋਣ ਨੂੰ ਜੀ ਨਹੀਂ ਕਰਨ ਡਿਆ।
ਤੂੰ ਇੱਥੇ ਬੈਠੀ ਕੁਰਸੀਆਂ ਤੇ। ਭਾਵੇਂ ਨਾ ਗਵਾਂਢੀਆਂ ਦਾ ਕੁੱਤਾ ਪੈ ਜਾਂਦਾ ਤੈਨੂੰ, ਇੱਥੇ ਆਣ ਕੇ ਬਹਿ ਗਈ। ਬੱਧਾ ਵਾ ਕੁੱਤਾ ਉਹਨਾਂ ਨੇ?
ਉਹਨਾਂ ਪਿੰਜਰੇ 'ਚ ਰੱਖਿਆ ਵਾ ਕੁੱਤਾ, ਉਹਦੇ ਵਿੱਚ ਉਹ ਨਹੀਂ ਪੈਂਦਾ, ਉਹਨਾਂ ਨੇ ਬੂਹਾ ਢੋਇਆ ਵਾ।
ਅੱਛਾ ਅੱਛਾ,
ਤੇ ਮੈਂ ਤਾਂ ਓਦਾਂ ਮੈਂ ਚੱਲ ਨਾਲੇ ਮਾਸਾ ਹਵਾ ਲੱਗੂ, ਨਾਲੇ ਵੇਖ ਕੇ ਆਵਾਂ।
ਹੋ
ਉਹਦੇ ਗਿਆ ਕਦੇ ਦਾ ਉਹ ਮੁੜ ਕੇ ਆਇਆ ਤੇ ਉਹਨੂੰ ਮੈਂ ਕਿਹਾ ਤੂੰ ਚੱਲ ਪੁੱਤ ਘਰ ਨੂੰ, ਮੈਂ ਆਉਣੀ ਆ।
ਅੱਛਾ।
ਤੁਸੀਂ ਅੱਧੀ ਰਾਤ ਹੀ ਕਰ ਦਿੱਤੀ ਆ।
ਤੇ ਦੰਦਰ ਜਦੋਂ ਉਹਨਾਂ ਨੇ ਛੱਡਣਾ ਮੈਂ ਤੇ ਉਦੋਂ ਹੀ ਆਉਣਾ ਨਾ।
ਹਰ ਵਾਰੀ ਇਹੋ ਹੀ ਗੱਲ ਕਰ ਦਿੰਦੇ, ਪਰ
ਨੌਕਰੀ ਕੀ ਤੇ ਨਖਰਾ ਕੀ। ਤੂੰ ਬੜੀ ਚੁੱਪ ਹੋ ਗਈ ਆ
ਚੁੱਪ ਹੀ ਹੋਣਾ ਵਾ।
ਕਿਉਂ?
ਤੁਹਾਨੂੰ ਵੀ ਪਤਾ ਵਾ ਵੀ ਅੱਜ ਪ੍ਰੋਗਰਾਮ ਹੀ ਉੱਥੇ, ਮੁੰਡਾ ਮੇਰਾ ਡੁੱਬ ਝੁੜ ਕੇ ਲੈਣ ਡਿਆ ਤੇ ਆਇਆ ਹੈ, ਪਤਾ ਤੇ ਹੈਗਾ ਤੁਸੀਂ ਉਹ ਹੀ ਦਿਮਾਗ ਕੰਮ 'ਚ ਤੁਹਾਡਾ, ਤੁਹਾਨੂੰ ਚੇਤਾ ਭੁੱਲ ਜਾਂਦਾ।
ਅੱਜ ਹੀ ਮੈਨੂੰ ਪਤਾ ਨਹੀਂ ਲੱਗਾ।
ਕੰਮ ਨੇ ਤੇ ਮੱਤ ਮਾਰੀ, ਪਤਾ ਕੀ ਲੱਗਣਾ।
ਹਾਂ
ਉਹਦੇ ਕਿਤੇ ਜੀ ਭਿਆਣਿਆਂ ਵਾਂਗੂ ਇਦਾਂ ਹੀ, ਮੰਮੀ ਅਸੀਂ ਉੱਥੇ ਜਾਣਾ ਸੀ, ਰੌਣਕ ਮੇਲਾ ਵੇਖਣਾ ਸੀ ਉੱਥੇ, ਸਾਰੇ ਚਾਚੂ ਹੋਣੀ, ਸਾਰੇ ਜਾਣੇ ਭੈਣ ਭਰਾ ਇਕੱਠੇ ਹੋਏ ਆ।
ਚੱਲ ਕੋਈ ਨਹੀਂ। ਇਹ ਆ ਵੀ ਜਦੋਂ ਨਿੱਕੇ ਸੀ ਨਾ ਦੰਦਰ, ਤੇ ਮੈਂ ਕਹਿੰਦਾ ਹੁੰਦਾ ਸੀ ਵੀ ਇਹਨਾਂ ਨੂੰ ਦੇ ਦਿਓ ਖਾਣ ਨੂੰ, ਇਹ ਜਵਾਨ ਹੋ ਜਾਣਾ, ਇਹ ਜਵਾਨ ਹੋ ਜਾਣਾ। ਮੈਂ ਦੋਵਾਂ ਭੈਣ ਭਰਾਵਾਂ ਨਿੱਕਿਆਂ ਨੂੰ ਦਿੰਦਾ ਰਿਹਾ। ਮੈਂ ਵੱਡਾ ਸੀ, ਮੇਰੇ ਤੇ ਜ਼ਿੰਮੇਵਾਰੀ ਸੀ।
ਪਰ ਅੱਜ ਮੇਰੇ ਪੱਲੇ ਕੱਖ ਨਹੀਂ ਨਾ, ਤੇ ਨਿੱਕਿਆਂ ਨੇ ਮੈਨੂੰ ਪਿੱਛੇ ਪਾਤਾ, ਭੈਣ ਨੇ ਵੀ ਪਾਤਾ, ਭਰਾ ਨੇ ਵੀ ਪਾਤਾ। ਜਦੋਂ
ਉਦੋਂ ਜੇ ਤੁਹਾਨੂੰ ਦੁੱਧ ਘੁੱਟ ਦੇਣਾ ਰਾਤ ਨੂੰ ਪੀਣ ਨੂੰ ਵੀ ਆ ਲਓ ਇੱਕ ਗਲਾਸ ਦੁੱਧ ਦਾ ਪੀਓ, ਤੁਸੀਂ ਕਹਿਣਾ ਨਹੀਂ ਉਹਨਾਂ ਨੂੰ ਦੇ ਦਿਓ, ਉਹਨਾਂ ਨੂੰ ਦੇ ਦਿਓ।
ਉਹੀ ਮੈਨੂੰ ਚੇਤੇ ਆਉਂਦੇ ਅੱਜ ਮੈਨੂੰ ਚੇਤੇ ਆਉਂਦੇ ਆ, ਮੈਂ ਤੇ ਹੱਥੀਂ ਪਾਲੇ ਜਵਾਨ ਕੀਤੇ ਸੀ ਤੇ ਮੈਂ ਬੁੱਢਾ ਹੋ ਗਿਆ, ਤੇ ਪਰ ਉਹਨਾਂ ਨੇ ਮੇਰਾ ਦੀਵਾਨੀ ਮੁੱਲ ਨਹੀਂ ਪਾਇਆ।
ਜੇ ਭੈਣ ਨੇ ਨੀ ਨਾ ਪਾਇਆ, ਤੁਹਾਡਾ ਭਰਾ ਹੀ ਫੋਨ ਕਰ ਦਿੰਦਾ
ਓਏ ਉਹ ਮੈਂ ਲੱਗਾ ਤੈਨੂੰ ਗੱਲ ਦੱਸਣ, ਉਹ ਲੋਕਾਂ ਦੇ ਭਰਾ ਤੇ ਕਿਤੇ ਭਰਾਵਾਂ ਨੂੰ ਵੱਡਿਆਂ ਨੂੰ ਹੱਥੀਂ ਛਾਵਾਂ ਕਰਦੇ ਆ, ਤੇ ਭਰਾ ਨੇ ਕਦੇ ਵੇਖਿਆ ਨਹੀਂ ਵੀ ਮੇਰਾ ਭਰਾ ਨਹੀਂ ਆਇਆ। ਉਸੇ ਮੈਨੂੰ ਚੁੱਕ ਕੇ ਫੋਨ ਕਰਦਾ ਤੈਨੂੰ ਵੀ ਭਰਜਾਈ ਕੀ ਗੱਲ ਹੋਈ, ਤੁਸੀਂ ਕਿਉਂ ਨਹੀਂ ਆਏ, ਮੈਂ ਲੈਣ ਆਉਣਾ ਤੁਹਾਨੂੰ।
ਤੇ ਤਿਆਰ ਹੋ ਤੁਸੀਂ।
ਹੈ
ਪਰ ਨਾ ਮੈਂ ਨਾ ਫੋਨ ਤੇ ਸਟੇਟਸ ਵੇਖਣ ਡਈ ਹਾਂ ਤੇ ਕੋਈ ਸਟੇਟਸ ਨਹੀਂ ਲੱਗਾ ਨਾ।
ਹਾਂ
ਮੈਂ ਆਖਾਂ ਪਤਾ ਨਹੀਂ ਖਰੇ ਉਦੋਂ ਦੀ ਔਖੀ ਜੀ ਹੋ ਗਈ ਨਾ ਜਦੋਂ ਫੋਨ ਕੱਟਤਾ, ਤੇ ਮੈਂ ਕਿਹਾ ਖਰੇ ਮੇਰਾ ਨੰਬਰ ਹੀ ਬਲੌਕ ਚ ਪਾਤਾ ਹੋਣਾ ਕੋਈ, ਮੈਨੂੰ ਸਟੇਟਸ ਨਹੀਂ ਸ਼ੋਅ ਹੋਣਾ। ਮੈਂ ਕਿਹਾ ਚੱਲ ਸਟੇਟਸ ਵੇਖਦੀ ਏਦਾਂ ਫੋਨ ਤੇ, ਤੇ ਚੱਲ ਸ਼ਾਹ ਵੇਖਨੀ ਵੀ ਰੌਣਕ ਮੇਲਾ ਵੀ ਏਦਾਂ ਹੀ ਵੇਖ ਲੈਨੀ ਆ।
ਦੰਦਰ ਹੋ ਸਕਦਾ ਉਹਨਾਂ ਨੇ ਬਲੌਗ 'ਚ ਪਾਤਾ ਹੋਵੇ ਵੀ ਕਿਤੇ ਮੈਨੂੰ ਸਾਨੂੰ ਫੋਨ ਨਾ ਲਾ ਲੈਣਾ। ਅੱਜ
ਮੈਂ ਕਿਹਾ ਚੱਲ ਜੇ ਲੱਗਾ ਉਹ ਸਟੇਟਸ ਏਦਾਂ ਹੀ ਵੇਖ ਕੇ ਰੌਣਕ ਚਾਅ ਜਿਹਾ ਚੜ ਜਾਂਦਾ ਵੀ ਚੱਲ ਇਕੱਠੇ ਹੋਏ ਆ। ਪਰ ਨਾ ਚਾਰ ਚਫੇਰਿਓਂ ਰਾਹ ਬੰਦ ਕਰ ਦਿੱਤੇ।
ਦੰਦਰ ਜਦੋਂ ਜੇਬ 'ਚ ਪੈਸਾ ਹੁੰਦਾ ਨਾ, ਫਿਰ ਸਾਰੇ ਕਮਾਉਂਦੇ ਆ। ਸੁੱਖਾਂ ਵੇਲੇ ਸਾਰੀ ਦੁਨੀਆ ਨੇੜੇ ਟੁਕ ਟੁਕ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦ ਬਾਜੀ ਪੁੱਠੀ ਪੈਂਦੀ। ਅੱਜ ਸਾਡੇ ਪੱਲੇ ਕੱਖ ਨਹੀਂ, ਅੱਜ ਸਾਨੂੰ ਸਾਰੇ ਹੀ ਛੱਡ ਗਏ। ਹੈਂ, ਅੱਜ ਸਾਰੇ ਛੱਡ ਗਏ।
ਕੋਈ ਨੀ, ਮਹਾਰਾਜ ਵਾ ਨਾ ਉਹ ਸਾਰਿਆਂ ਦਾ ਵਾ, ਰੱਬ ਨਾ ਸਾਨੂੰ ਛੱਡੇ। ਭੈਣ ਭਰਾਵਾਂ ਦੀ ਬੰਦਿਆਂ ਦੀ ਕੋਈ ਗੱਲ ਨਹੀਂ, ਫੇਰ ਕੀ ਆ।
ਦੰਦਰ ਉੱਥੇ ਕਿੰਨਾ ਰੌਣਕ ਮੇਲਾ ਹੋਣਾ ਸੀ। ਚਲੋ ਅਸੀਂ ਵੀ ਪਿਛਾਂਹ ਹੋ ਕੇ ਬੈਠੇ ਰਹਿੰਦੇ ਮੰਗਤਿਆਂ ਵਾਂਗੂ, ਕੀ ਕਰਨਾ ਹੈ ਫਿਰ।
ਉਹਦੇ ਆਂਦਾ ਮੰਮੀ ਕੋਈ ਨੀ ਤੂੰ ਨਾ ਟੈਨਸ਼ਨ ਲੈ, ਹੁਣ ਮੈਂ ਪੜ੍ਹ ਲਿਖ ਲਿਆ ਵਾ, ਜਿੱਦਾਂ 12ਵੀਂ ਚ ਪੜ੍ਹਦਾ ਆਂਦਾ ਮੇਰਾ ਬਾਹਰ ਦਾ ਕੰਮ ਬਣ ਗਿਆ। ਅਸੀਂ ਮੈਂ ਆਂਦਾ ਸੋਹਣਾ ਘਰ ਬਣਾ ਕੇ ਤੇ ਜਦੋਂ ਪੱਲੇ ਕੋ ਹੋਊਗਾ ਕੋਲ ਸਾਡੇ ਤੇ ਅਸੀਂ ਭੂਆ ਨੂੰ ਜਾ ਕੇ ਤੇ ਚੀਜ਼ਾਂ ਦਿਆ ਕਰਨੀਆਂ, ਭੂਆ ਕਿਹੜੀ ਚੀਜ਼ ਲੈਣੀ ਆ ਉਹ ਤੈਨੂੰ ਲੈ ਕੇ ਦਿੰਨੇ ਆ। ਮੈਂ ਕਿਹਾ ਪੁੱਤ ਭੂਆ ਨੇ ਤੇ ਸਾਡਾ ਫੋਨ ਹੀ ਬੰਦ ਕਰਤਾ, ਉਹਨੇ ਕਿੱਥੋਂ ਸਾਡੇ ਆਉਣਾ। ਆਂਦਾ ਅਸੀਂ ਜਾ ਕੇ ਮਾਫੀ ਮੰਗ ਲਾਂਗੇ। ਮਾਸਾ ਜਿੰਨਾ ਨਿਆਣਾ ਤੇ ਸੋਚ ਕਿੱਡੀ ਵੱਡੀ। ਫੇਰ ਮੈਂ ਆਪਣਾ ਮਨ ਮੇਰਾ ਦਾ ਅੱਗੇ ਭਰਿਆ, ਫੇਰ ਮੈਂ ਆਪਣੇ ਮਨ ਸੋਚਿਆ ਮਨਾ ਉਹਨਾਂ ਦਾ ਪੁੱਤ ਰਾਜੀ ਬਾਜੀ ਰਵੇ, ਨਵਾਂ ਨਰੋਆ ਰਵੇ ਸ਼ਹਿਲ।
ਬੜੀ ਵੱਡੀ ਉਮਰ ਹੋਵੇ, ਲੰਮੀਆਂ ਲੰਮੀਆਂ ਉਮਰਾਂ ਹੋਣ।
ਹਾਂ ਤੇ ਕੋਈ ਗੱਲ ਨੀ, ਫੇਰ ਕੀ ਆ,
ਇਹ ਹਾਂ ਕੋਈ ਨਹੀਂ, ਨਹੀਂ ਬੁਲਾਇਆ ਤਾਂ ਵੀ ਕੋਈ ਗੱਲ ਨਹੀਂ, ਅੱਜ ਪਿੱਛੇ ਪਾਤਾ।
ਕੰਮ ਤਾਂ ਉਹਨਾਂ ਦਾ ਹੋ ਗਿਆ ਕਿ ਕੰਮ ਸਾਰੇ ਹੋ ਹੀ ਜਾਂਦੇ ਆ ਕਿ
ਦੰਦਰ ਕੰਮ ਕਿਸੇ ਦਾ ਨਹੀਂ ਰੁਕਦਾ, ਕੰਮ ਸਾਰਿਆਂ ਦੇ ਹੋ ਜਾਣੇ, ਅਮੀਰਾਂ ਦੇ ਵੀ ਹੁੰਦੇ ਆ, ਗਰੀਬਾਂ ਦੇ ਵੀ ਕੰਮ ਹੋ ਜਾਂਦਾ।
ਨਹੀਂ ਰੁਕਦਾ।
ਇਹ ਆ ਵੀ ਥੋੜਾ ਲੇਟ ਹੋ ਜੂ, ਹੋਰ ਕੀ ਹੋਊ, ਕੰਮ ਸਾਰਿਆਂ ਤੋਂ ਨਹੀਂ ਜਾਂਦੇ
ਆਹੋ ਤਗੜਾ ਦੋ ਕੌਲੀਆਂ ਸਬਜ਼ੀ ਖਾਂਦਾ, ਉਹ ਦੋ ਰੰਗ ਬਰੰਗੀਆਂ ਤੇ ਮਾੜਾ ਇੱਕ ਨਾ ਖਾ ਲੈਂਦਾ ਹੋਊਗਾ, ਢਿੱਡ ਤੇ ਸਾਰੇ ਭਰ ਕੇ ਹੀ ਸੌਂਦੇ ਆ।
ਆ। ਤੇ ਸਾਡੇ ਵਰਗੇ ਚਾਰ ਨਾਲ ਖਾ ਲੈਂਦੇ ਤਾਂ ਵੀ ਕੋਈ ਗੱਲ ਨਹੀਂ ਹੈ।
ਹਾਂ
ਰੋਟੀ ਖਾਣੀ ਆ ਦੋ ਬੁਰਕੀਆਂ ਖਾ ਲਈ ਬਾ ਠੀਕ ਆ।
ਪਰ ਓਦਾਂ ਮੈਨੂੰ ਨੀ ਮਾਸਾ ਵੀ ਹੋਇਆ ਏਦਾਂ। ਮੈਨੂੰ ਨਾ ਜਦੋਂ ਉਹਦੇ ਨੇ ਗੱਲਾਂ ਕੀਤੀਆਂ ਉਦੋਂ ਮੇਰਾ ਮਨ ਬੜਾ ਹੋਇਆ ਹੋਰ ਤਰ੍ਹਾਂ ਦਾ, ਮੇਰਾ ਮਾਸਾ ਜਿੰਨਾ ਨਿਆਣਾ ਇਹਦਾ ਇੰਨਾ ਚਾਅ, ਕਿਸੇ ਦੇ ਲੀੜੇ ਮੰਗ ਕੇ ਲਿਆਇਆ, ਵੇਖੋ ਆਂਦਾ ਮੈਂ ਨਹੀਂ ਲਿਆਉਣੇ ਦੁਕਾਨ ਤੋਂ, ਮੇਰੇ ਦੋਸਤ ਦੇ ਆ, ਮੈਂ ਉਹ ਪਾ ਲੈਣੇ। ਆਂਦਾ ਇਹੋ ਲੈ ਜੀ। ਹੁਣ ਮੈਂ ਕਿਹਾ ਪੁੱਤ ਸਵੇਰੇ ਸਕੂਲੇ ਜਾਣ ਲੱਗਾ ਦੇ ਆਵੀਂ, ਤੇ ਜੇ ਪੁੱਛੂਗਾ ਨਾ ਪ੍ਰੋਗਰਾਮ ਕਿੱਦਾਂ ਦਾ ਵੇਖਿਆ, ਕਿ ਚੰਗਾ ਵੇਖਿਆ, ਕਿਤੇ ਇਹ ਨਾ ਆਖੀ ਵੀ ਅਸੀਂ ਗਏ ਨੀ ਗੇ।
ਇਹ ਆ ਵੀ ਨਾ ਆਖੇ, ਇਹ ਨਾ ਆਖੇ, ਕਦੇ ਅਗਲਾ ਸਮਝੇ ਵੀ ਇਹਦੀ ਭੂਆ ਨੇ ਇਹਨਾਂ ਨੂੰ ਸੱਦਿਆ ਹੀ ਨਹੀਂਗਾ।
ਹਾਂ, ਬੇਇੱਜ਼ਤੀ ਆ ਵੀ ਆਪਣੀ ਬੇਇੱਜ਼ਤੀ ਹੈ ਨੇ, ਨਾ ਹੀ ਆਪਣਾ ਝੱਗਾ ਚੁੱਕਾਂਗੇ ਢਿੱਡ ਨੰਗਾ ਹੋਊਗਾ, ਨਾ ਹੀ ਬੇਇੱਜ਼ਤੀ ਹੋਵੇ।
ਸਾਡਾ ਹੀ ਢਿੱਡ ਨੰਗਾ ਹੋਣਾਗੇ, ਆਪਣਾ ਝੱਗਾ ਚੁੱਕਿਆ ਆਪਣਾ ਹੀ ਢਿੱਡ ਨੰਗਾ ਹੋਣਾ।
ਹਾਂ, ਕੋਈ ਨੀ।
ਫਿਰ ਵੀ ਇਹ ਉਹ ਗੱਲ ਵੀ ਸਾਡੀ ਖਵਾਉਣੀ ਆ ਉਹ।
ਆਹੋ,
ਕੀ ਕਰਨਾ, ਨਹੀਂ ਬੁਲਾਉਂਦੇ ਨਹੀਂ ਸਹੀ, ਕੀ ਕਰ ਲੈਣਾ।
ਕੋਈ ਨੀ,
ਹੋਰ ਵੀ ਰਿਸ਼ਤੇਦਾਰ ਕਿਹੜੇ ਸਾਨੂੰ ਉਹ ਗੱਲ ਵੀ ਝੋਲ ਝਲਾਉਣ ਡੇ ਆ, ਉਹ ਵੀ ਸਾਰੇ ਪਛਾਣ ਹਟ ਗਏ ਆ, ਕਿਸੇ ਨੇ ਲਾਗੇ ਨਹੀਂ।
ਕੋਈ ਨੀ, ਚਲੋ ਖਰਿਆ ਕੋਈ ਦਿਨ ਏਦਾਂ ਦਾ ਆਊਗਾ, ਖਰੇ ਮੋੜੀ ਪਊਗੀ, ਕੀ ਪਤਾ ਹੁੰਦਾ ਵੇਲੇ ਘੜੀ ਦਾ।
ਦਵਿੰਦਰ, ਜਿੱਥੋਂ ਕਿਸੇ ਨੂੰ ਕੁਛ ਮਿਲਦਾ ਨਾ, ਬੰਦਾ ਉਹਦੇ ਵੱਲ ਜਾਂਦਾ। ਉਹਨੂੰ ਪਤਾ ਵੀ ਇਹ ਕੁਛ ਦੇਣ ਜੋਗੇ ਨਹੀਂ, ਉਹਨੇ ਸਾਡੇ ਵੱਲ ਕਿੱਥੋਂ ਮੁੜਨਾ ਤੇ ਕਿਹਦੀਆਂ ਗੱਲਾਂ। ਇਹਦੇ ਆਪ ਹੀ ਸਾਡੇ ਕੋਲ ਕੁਛ ਹੋਊਗਾ ਤਾਂ ਅਸੀਂ ਲੈ ਕੇ ਚੱਲ ਜਾਂਗੇ। ਖਰਿਆ ਇਹ ਆ ਵੀ ਉਹ ਹੱਸਦੇ ਮੱਥੇ ਤੇਰੇ ਮਿਲ ਪੂਗੀ ਸਾਨੂੰ।
ਮੈਂ ਤਾਂ ਰੱਬ ਗਾੜੀ ਅਰਦਾਸ ਕਰਦੀ, ਰੱਬਾ ਮੇਰੇ ਪੁੱਤ ਦੀ ਰੋਜੀ ਰੋਟੀ ਚੰਗੀ ਲਾ ਦੇ। ਕੋਈ ਨੀ, ਕੜੇ ਤੋਂ ਹੀ ਨਾਰਾਜ਼ ਵਾ ਨਾ, ਸੂਟਾਂ ਤੋਂ ਹੀ ਨਾਰਾਜ਼ ਵਾ ਨਾ, ਕੋਈ ਗੱਲ ਨੀ, ਕੜਾ ਪਾ ਦਾਂਗੇ, ਚੈਨੀਆਂ ਵੀ ਪਾ ਦਾਂਗੇ, ਸੂਟ ਵੀ ਲੈ ਦਾਂਗੇ। ਮਹਾਰਾਜ ਉਹ ਵੇਲਾ ਲਿਆਵੇ ਸਾਡੇ ਤੇ ਚੰਗਾ ਚੰਗਾ।
ਮੈਂ ਤੇ ਇਹ ਗੱਲ ਕਹਿਣਾ ਸਤਿਗੁਰ ਨੂੰ, ਪਾਤਸ਼ਾਹ ਸਾਨੂੰ ਇਦਾਂ ਇਹ ਆ ਵੀ ਦੇਣ ਵਾਲਿਆਂ 'ਚ ਰੱਖੀ, ਏਦਾਂ ਹੱਥ ਅੱਡਣ ਵਾਲਿਆਂ 'ਚ ਨਾ ਰੱਖੀ।
ਹਾਂ, ਨਾ ਰੱਖੀ।
ਹੈਂ, ਦੇਣ ਵਾਲਿਆਂ 'ਚ ਰੱਖ, ਅਸੀਂ ਦਾਨ ਕਰੀਏ, ਸਾਡਾ ਵੀ ਜੀ ਕਰਦਾ।
ਕਰਦਾ ਵਾ।
ਆਹ ਚੱਲ ਚਲੀਏ ਫਿਰ।
ਆਜੋ ਆਜੋ, ਪਾਣੀ ਧਾਣੀ ਪੀਓ ਘੁੱਟ।
ਬਹੁਤ ਉੱਥੋਂ ਤੁਰ ਕੇ ਆਏ ਤੇ ਬਹੁਤ ਗਰਮੀ ਲੱਗੀ ਆ।
ਹਾਏ ਕਿੱਦਾਂ ਪਸੀਨਾ ਆਇਆ ਵਾ।
ਹਾਂ।
ਬੜਾ ਫੋਨ ਤੇ ਲੱਗੀ ਸੀ ਉਹਨਾਂ ਨੂੰ। ਹੈਂ, ਨਹੀਂ ਨਾ ਗਏ ਫਿਰ
ਤੁਸੀਂ ਗੱਲਾਂ ਹੀ ਸੁਣਨ ਡਏ ਸੀਗੇ।
ਤਾਂ ਗੱਲਾਂ ਸੁਣਨੀਆਂ ਨਹੀਂ। ਕਿੱਦਾਂ ਲੱਗੀ ਫੋਨ ਤੇ ਇਹਨਾਂ ਨੂੰ ਪੰਪ ਮਾਰਨ ਡਈ ਵੀ ਨਹੀਂ ਗਏ ਤੇ ਚੰਗਾ ਹੋ ਗਿਆ, ਨਹੀਂ ਗਏ ਤੇ ਚੰਗਾ ਹੋਇਆ।
ਮੈਂ ਕਦੋਂ ਕਿਹਾ ਚੰਗਾ ਹੋ ਗਿਆ ਨਹੀਂ ਗਿਆ ਤਾਂ? ਤੁਸੀਂ ਦੋ ਆਪਣੇ ਕੋਲ ਲਾ ਕੇ ਦੱਸਦੇ ਆ।
ਤੇ ਲੈ, ਇਹੋ ਹੀ ਖਿਲਾਵਾਂ ਕਰਨੀਆਂ, ਹੋਰ ਤੂੰ ਕਰਨਾ ਵਾ ਕੀ ਮਿਲਿਆ ਜੇ ਭੈਣ ਦੇ ਚੱਲ ਜਾਂਦਾ, ਟੌਰ ਹੀ ਬਣਨਾ ਸੀ ਨਾ ਭੈਣ ਦਾ।
ਤੁਹਾਨੂੰ ਗੱਲ ਦਾ ਪਤਾ ਵਾ ਵੀ ਗੱਲ ਕੀ ਹੋਈ ਆ?
ਜਿੰਨੀ ਕੁ ਸੁਣੀ ਮੈਂ ਉਨੀ ਕੁ ਸੁਣੀ, ਬਾਕੀ ਤੂੰ ਦੱਸ ਦੇ।
ਗੱਲ ਇਹ ਆ ਵੀ ਉਹ ਕਹਿੰਦੀ ਸੀ ਵੀ ਮੇਰੇ ਮੁੰਡੇ ਦਾ ਕੜਾ ਲੈ ਕੇ ਆਓ, ਤੇ ਕੜਾ ਉਹਨਾਂ ਕੋਲ ਨਹੀਂ ਲਿਆਇਆ ਗਿਆ।
ਤੇ ਲੈ ਜਾਂਦੇ ਕੜਾ 'ਚ ਕਿਹੜੀ ਗੱਲ ਸੀ?
ਹੈ ਤੇ ਘਰ ਵੇਖ ਕੇ ਘਰ ਕੜਾ ਲਿਜਾਣਾ ਸੀ ਉਹਨਾਂ ਨੇ, ਜਦੋਂ ਉਹਨਾਂ ਕੋਲ ਹੈ ਨਹੀਂ ਤਾਂ ਕੜਾ ਕਿੱਥੋਂ ਲੈ ਜਾਣਾ?
ਜਦੋਂ ਕਿਤੇ ਭੈਣ ਭਰਾ ਨੂੰ ਮਿਲਣਾ ਹੋਏ ਨਾ, ਭਾਵੇਂ ਤੰਗ ਹੋਵੇ ਕਿਤੋਂ ਲੈਣਾ ਪਏ, ਜਾਣਾ ਚਾਹੀਦਾ ਵਾ ਜਦੋਂ ਭੈਣ ਦਾ ਨੱਕ ਰੱਖਣਾ ਹੋਏ।
ਤੇ ਭੈਣਾਂ ਨੂੰ ਵੀ ਚਾਹੀਦਾ ਨਾ ਭਰਾ ਦਾ ਘਰ ਵੇਖਿਆ ਕਰਨ। ਉਹ ਭਰਾ ਦਾ ਘਰ ਤਾਂ ਵੇਂਦੀ ਨਹੀਂ ਆ ਵੀ ਮੇਰੇ ਭਰਾ ਦੇ ਘਰ 'ਚ ਕੁਛ ਹੈਗਾ ਕਿ ਨਹੀਂ ਹੈਗਾ।
ਸਾਰੀ ਉਹਨੇ ਭਰਾ ਦਾ ਘਰ ਹੀ ਵੇਖਿਆ, ਉਹਨੇ ਦਿੱਤਾ ਵੀ ਉਹਨੇ ਕੀ ਆ ਉਹਨੂੰ।
ਤੇ ਦਿੱਤਾ ਕੀ ਨਹੀਂ ਉਹਨੇ, ਸਾਰਾ ਕੁਛ ਉਹਨੇ ਦਿੱਤਾ।
ਸੋ ਭੁੱਖਿਆਂ ਦਾ ਭੁੱਖਾ ਇਹ ਦੇਣਾ ਇਹਨੇ। ਕਿਹਦੇ ਤੇ ਵਿਸ਼ਵਾਸ ਕਰਦੀ ਗੁਰੂ ਸਾਹਿਬ ਸੋ ਤੇ? ਉਹ ਜਿੰਨਾ ਮੂੰਹ ਦਾ ਮਚਲਾ ਵਾ ਨਾ, ਓਹੋ ਹੋ ਗਲੇਡੂ ਦੀ ਉਹਦੀ ਅੱਖਾਂ ਦੇ ਐਉਂ ਝਾਟੀ ਏਦਾਂ ਗਲੇਡੂ ਝੱਟ ਛੁੱਟ ਲੈਂਦਾ ਉਹ ਬੰਦੇ ਨੂੰ ਇਮੋਸ਼ਨਲ ਬਲੈਕਮੇਲ ਕਰਨ ਲਈ। ਤੇ ਘਰ ਦੀ ਉਹਦੀ ਉਹ ਭੈਣ ਤੇਰੀ ਜਿਹੜੀ ਉਹ ਦਵਿੰਦਰ ਕੌਰ, ਉਹੀ ਜਨਾਨੀ ਮੈਂ ਨਹੀਂ ਉਹ ਵੇਖੀ ਕਦੇ ਜ਼ਿੰਦਗੀ 'ਚ।
ਹੁਣ ਵੇਖ ਲਈ ਨਾ ਫਿਰ ਆਪੇ, ਹੁਣ ਵੇਖ ਲਈ ਨਾ ਤੁਸੀਂ।
ਮੈਂ ਕਹਿੰਦਾ ਵੀ
ਮੈਂ ਤੇ ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਕਰਨ ਦਈ।
ਉਹ ਘੜੀ 'ਚ ਤੋਲਾ ਤੇ ਘੜੀ 'ਚ ਮਾਸਾ ਤੇ ਸਾਰਾ ਰਲ ਕੇ ਪਵਾੜਾ ਦਵਿੰਦਰ ਕੌਰ ਦਾ ਵੀ ਉਹਨੇ ਆਪਣੇ ਭਰਾ ਨੂੰ ਆਪ ਨਹੀਂ ਆ ਦਿੱਤਾ ਉੱਥੇ ਗੁਰਸਾਹਿਬ ਨੂੰ, ਆਪਣੇ ਘਰ ਵਾਲੇ ਨੂੰ।
ਜਦੋਂ ਉਹ ਹੁਣ ਸੋਨਾ ਮੰਗਣ ਦੀ, ਉਹਨਾਂ ਕੋਲ ਸੋਨਾ ਹੈ ਨਹੀਂ ਆ, ਤੇ ਹੁਣ ਉਹ ਫਾਹ ਥੋੜੀ ਲੈ ਸਕਦੇ ਆ। ਉਹ ਕਹਿੰਦੀ ਵੀ ਮੇਰੇ ਜੇ ਸੋਨਾ ਨਹੀਂ ਲੈਣਾ ਤੇ ਮੇਰੇ ਘਰ ਹੀ ਨਾ ਆਓ, ਤੇ ਕੀ ਕਰੇ ਉਹ ਵਿਚਾਰੀ?
ਏਦਾਂ ਨਹੀਂ ਕੋਈ ਭੈਣ ਕਹਿ ਸਕਦੀ ਵੀ ਮੇਰੇ ਘਰ ਹੀ ਨਾ ਆਓ।
ਤੁਸੀਂ ਨਾ ਗਰੀਬੀ ਵੇਖੀ ਨਹੀਂ ਨਾ, ਤੁਹਾਨੂੰ ਪਤਾ ਨਹੀਂ ਵੀ ਗਰੀਬੀ ਕੀ ਚੀਜ਼ ਹੁੰਦੀ ਆ। ਜਿਹੜੇ ਗਰੀਬੀ ਨਾਲ ਜੂਝਦੇ ਨਾ, ਪਤਾ ਉਹਨਾਂ ਨੂੰ ਹੁੰਦਾ ਵਾ। ਦੂਜਿਆਂ ਨੇ ਕਹਿਣਾ ਵਾ ਵੀ ਹਾਂ ਇਹ ਤਾਂ ਉਦਾਂ ਹੀ ਕਰਨ ਦਿਆ ਵਾ।
ਉਹਦੇ ਕੋਲ ਸੋਨਾ ਵੀ ਹੈਗਾ, ਪੈਸੇ ਵੀ ਹੈ, ਸਭ ਕੁਝ ਹੈਗੇ। ਵੇਖੀ ਜਦੋਂ ਕੱਢਦਾ, ਜਦੋਂ ਕੱਢੂ ਨਾ ਵੇਖੀ ਸਹੀ, ਇਕੱਠੇ ਹੀ ਕੱਢਣੇ।
ਸੋਨਾ ਤੇ ਵੇਚ ਕੇ ਪਹਿਲਾਂ ਉਹਨਾਂ ਦੇ ਵਿਆਹਾਂ ਤੇ ਲਾਤਾ ਉਹਨੇ।
ਐਡੀ ਨਹੀਂ ਚੰਗੀ ਉਹ ਸੋਨਾ ਆਪਣਾ ਦੇਣ ਵਾਲੀ।
ਤੇ ਇੰਨੀ ਮਾੜੀ ਵੀ ਨਹੀਂ ਆ ਮੇਰੀ ਭੈਣ ਆ ਨਾ, ਮੈਨੂੰ ਪਤਾ ਵਾ ਵੀ ਕਿੱਦਾਂ ਦੀ ਆ।
ਤੇਰੀ ਭੈਣ, ਤੂੰ ਤਾਂ ਸਿਫਤਾਂ ਕਰਨੀਆਂ ਉਹਦੀਆਂ।
ਜੇ ਨਾ ਕਿਸੇ ਦਾ ਦੁੱਖ ਨਹੀਂ ਨਾ ਵੰਡਾ ਸਕਦੇ ਹੁੰਦੇ ਤੇ ਨਾ ਜ਼ਖਮਾਂ ਤੇ ਨਾ ਲੂਣ ਵੀ ਨਾ ਛਿੜਕਿਆ ਕਰੋ।
ਦੁੱਖ ਮੈਂ ਵੰਡਾਉਣਾ, ਸਭ ਕੁਝ ਹੜੱਪ ਗਿਆ ਉਹਨਾਂ ਦਾ, ਆਪਣੇ ਭਰਾਵਾਂ ਦਾ, ਭਰਾ ਦਾ ਵੀ।
ਭਰਾ ਤੇ ਸਾਰਾ ਕੁਝ ਲੈ ਕੇ ਚੰਡੀਗੜ੍ਹ ਬੈਠਾ ਵਾ, ਪੂਰੀ ਐਸ਼ ਕਰਨ ਦਿਆ ਵਾ। ਉਹ ਸਗੋਂ ਹੜੱਪ ਗਿਆ ਇਹਨਾਂ ਦਾ ਸਾਰਾ ਕੁਝ।
ਇਹ ਤੇ ਤੈਨੂੰ ਤੂੰ ਤਾਂ ਆਪਣੀ ਭੈਣ ਦੀਆਂ ਗੱਲਾਂ ਸੁਣੀਆਂ ਤੇ ਉਹਦੀਆਂ ਕਰਨੀਆਂ ਨਾ। ਹਰ ਸਿੱਕੇ ਦੇ ਦੋ ਪਾਸੇ ਹੁੰਦੇ ਆ, ਪਹਿਲੂ ਹੁੰਦੇ ਹਨਾ। ਦੂਜਾ ਸਿੱਕਾ ਵੀ ਵੇਖਿਆ ਕਰ, ਕਿਸੇ ਹੋਰ ਦੀ ਸੁਣ ਲਿਆ ਕਰ। ਇਹਨਾਂ ਦੇ ਨਾ ਬਹੁਤੀ
ਮੈਂ ਕਿਸੇ ਦੀ ਨਹੀਂ ਸੁਣੀ ਆ, ਮੈਂ ਆਪਣੀ ਭੈਣ ਦੀਆਂ ਹੀ ਸੁਣੀ ਆ। ਮੈਨੂੰ ਪਤਾ ਮੇਰੀ ਭੈਣ ਕਿੱਦਾਂ ਦੀ ਆ।
ਕਿੱਦਾਂ ਦੀ ਤੇਰੀ ਭੈਣ?
ਹਾਂ, ਵੀ ਮੈਂ ਛੋਟੀ ਹੁੰਦੀ ਤੋਂ ਉਹਨੂੰ ਵੇਖਦੀ ਆਉਂਦੀ, ਮੈਨੂੰ ਪਤਾ ਮੇਰੀ ਭੈਣ ਕਿੱਦਾਂ ਦੀ। ਬੇਈਮਾਨੀ ਕਰਨੀ ਨਾ ਸਾਡੇ ਮਾਪਿਓ ਨੇ ਨਹੀਂ ਸਿਖਾਈ ਸਾਨੂੰ।
ਮੈਨੂੰ ਪਤਾ। ਬਸ ਆ ਜਿਹੜੇ ਫੱਫੇ ਕੁੱਟਣੇ ਸਿਖਾਏ ਹਨਾ।
ਤੁਸੀਂ ਨਾ ਬਹੁਤਾ ਧਿਆਨ ਨਾ ਦਿਆ ਕਰੋ। ਤੁਸੀਂ ਚੱਲ ਜਾਂਦੇ ਨਾ ਆਪਣੀ ਭੈਣ ਦੇ ਤੇ ਇਹੀ ਬੜਾ ਵਾ।
ਅਸੀਂ ਤਾਂ ਆਪਣੀ ਭੈਣ ਦੇ ਜਾਣਾ ਹੀ ਹੈ, ਟੌਰ ਨਾਲ ਜਾਣਾ ਅਸੀਂ ਤੇ। ਮੈਂ
ਵੇਖੀ ਵੀ ਜਿੱਦਣ ਜੇ ਤੁਹਾਡੇ ਕੋਲ ਨਹੀਂ ਨਾ ਹੋਇਆ, ਚਲੋ ਜੇ ਮੰਨ ਲਓ ਕਿ ਤੁਹਾਡੇ ਕੋਲ ਪੈਸੇ ਆ ਨਾ, ਮੰਨ ਲਓ ਲੱਖਾਂ ਵਾ ਤੇ ਕਰੋੜਾਂ ਦੀ ਚੀਜ਼ ਮੰਗਦੀ ਤਾਂ ਕਿੱਥੋਂ ਦੇ ਦੋਗੇ ਤੁਸੀਂ?
ਦਵਾਂਗੇ ਜਿੱਥੋਂ ਮਰਜ਼ੀ ਦੇਈਏ, ਭਾਵੇਂ ਆਪਣਾ ਵੇਚੀਏ, ਦਵਾਂਗੇ ਅਸੀਂ।
ਆਪਣਾ ਆਪ ਨਹੀਂ ਵੇਚਿਆ ਜਾਂਦਾ ਹੁੰਦਾ।
ਹਾਂ।
ਬੰਦੇ ਦੇ ਕੋਈ ਨਹੀਂ ਮੁੱਲ ਪਾਉਂਦਾ ਹੈਗਾ, ਸਾਰੇ ਜ਼ਮੀਨਾਂ ਜਾਇਦਾਦਾਂ ਦੇ ਮੁੱਲ ਪਾਉਂਦੇ ਆ।
ਨਹੀਂ ਹੁਣ ਉਹਦੀ ਭੈਣ, ਉਹ ਦੱਸ, ਇਹ ਨਹੀਂ ਗਏ, ਉਹਦੀ ਭੈਣ ਦੇ ਪੱਲੇ ਕੀ ਰਿਹਾ? ਉਹਦੀ ਤੇ ਬੇਇੱਜ਼ਤੀ ਕਰਾਤੀ, ਨੱਕ ਵਢਾਤਾ ਨਾ ਇਹਨੇ।
ਉਹ ਕਿਹੜਾ ਕਹਿੰਦਾ ਵੀ ਮੈਂ ਨਹੀਂ ਜਾਣਾ?
ਤੇ ਚੱਲ ਜਾਂਦਾ।
ਸਾਰਾ ਕੁਝ ਖਰੀਦਣ ਹੀ ਡਿਆ ਸੀਗਾ, ਜਦੋਂ ਉਹਨੇ ਫੋਨ ਕਰ ਦਿੱਤਾ ਤੇ ਫਿਰ ਕਾਹਦੀ ਗੱਲ ਆ? ਕੀ ਉਹ ਨਿਆਣਾ ਵਿਚਾਰਾ ਇੰਨਾ ਉਹਨੂੰ ਰੀਝ ਸੀਗੀ।
ਫੋਨ ਕਰਤਾ, ਮੰਨ ਲਾ ਨੇ ਫੋਨ ਕਰ ਵੀ ਦਿੱਤਾ ਤੇ ਕੀ ਮਤਲਬ ਪਿੱਛੇ ਲੱਗ ਜਾਣਾ ਫੋਨ ਤੇ? ਜਾ ਨਹੀਂ ਸਕਦਾ। ਤੇ ਦਵਿੰਦਰ ਦੀਆਂ ਰਗਾਂ 'ਚ ਗੂੜ ਦਿੱਤਾ ਵੀ ਮੇਰੀ ਭੈਣ ਆ, ਮੈਂ ਜਾਣਾ ਹੀ ਜਾਣਾ ਹੀ।
ਜਾਓ ਤੁਸੀਂ ਜਾ ਕੇ ਸਮਝਾਓ, ਤੁਸੀਂ ਜਾ ਕੇ ਸਮਝਾਓ।
ਮੈਂ ਨਹੀਂ ਜਾਂਦਾ, ਮੱਥੇ ਨਹੀਂ ਲੱਗਦਾ ਫਿਰ ਨੰਗਾ ਦੇ।
ਹੁਣ ਤੁਹਾਨੂੰ ਵਾਰ-ਵਾਰ ਬੰਦਾ ਕਵੇ ਵੀ ਕੀ? ਤੁਸੀਂ ਤਾਂ ਕਿਸੇ ਗੱਲ ਦਾ ਅਸਰ ਹੀ ਨਹੀਂ ਕਰਨਾ ਤਾਂ ਬੰਦਾ ਕਵੇ ਕੀ?
ਉਹ ਤੈਨੂੰ ਸਮਝਾਉਣਾ, ਤੂੰ ਬਚ ਕੇ ਰਹਿ ਉਹਨਾਂ ਕੋਲ, ਤੈਨੂੰ ਮੰਮੋ ਠੰਗਣੀ, ਤੈਨੂੰ ਉਹਨਾਂ ਖਾਣਾ ਖਾਣਾ ਵਾ ਉਹਨਾਂ, ਤੈਨੂੰ ਆਪਣੇ ਦੁੱਖ ਚ ਦੱਸਣਾ ਨਾ, ਤੈਨੂੰ ਉਹਨੇ ਕਹਿਣਾ ਇਹਦੇ ਕੋਲ ਹੈਗੇ ਚਾਰ ਛਿੱਲੜ ਹੈਗੇ ਆ ਗੋਪੀ ਕੋ, ਬਚ ਕੇ ਰਹੀਂ।
ਮੈਨੂੰ ਕੋਈ ਨਹੀਂ ਠੱਗਦਾ, ਮੈਨੂੰ ਪਤਾ ਮੈਂ ਆਪਣੀ ਭੈਣ ਨਾਲ ਕਿੱਦਾਂ ਵਰਤਣਾ।
ਆ ਥਾਂ ਵਰਤਣਾ।
ਮੈਂ ਤੁਹਾਡੇ ਪਿੱਛੇ ਲੱਗ ਕੇ ਆਪਣੇ ਭੈਣ ਭਰਾ ਨਹੀਂ ਛੱਡ ਦੇਣੇ ਹੈਗੇ, ਤੁਸੀਂ ਮੇਰੇ ਪਿੱਛੇ ਲੱਗ ਕੇ ਛੱਡਦੇ
ਤੇ ਅਸੀਂ ਪਿੱਛੇ ਤੇ ਲੱਗੇ ਕਿਉਂ?
ਆ ਤੇ ਫਿਰ ਮੈਂ ਤੁਹਾਡੇ ਪਿੱਛੇ ਕਿਉਂ ਲੱਗਾ? ਮੈਂ ਆਪਣੇ ਭੈਣ ਭਰਾ ਕਿਉਂ ਛੱਡਾਂ?
ਆ
ਮੇਰੇ ਅਮੀਰ ਆ ਜਾਂ ਗਰੀਬ ਆ, ਮੈਂ ਵਰਤਣਾ ਉਹਨਾਂ ਨਾਲ।
ਤੇ ਆਪਣੇ ਘਰ ਦੀ ਟੈਨਸ਼ਨ ਲਿਆ ਕਰ, ਫਿਰ ਉਹਨਾਂ ਦੇ ਘਰਾਂ ਦੀ ਟੈਨਸ਼ਨ ਲਿਆ ਕਰ।
ਤੇ ਮੈਂ ਟੈਨਸ਼ਨ ਲੈਣ ਡਈ ਆ। ਮੈਂ ਤੁਹਾਡੇ ਲਾਗੇ ਆਣ ਕੇ ਗੱਲ ਕੀਤੀ, ਮੈਂ ਤੁਹਾਨੂੰ ਫੋਨ ਕਰਕੇ ਪੁੱਛਣ ਲੱਗੀ ਸੀਗੀ ਕਿ ਪ੍ਰੋਗਰਾਮ ਕਿੱਦਾਂ ਦਾ ਰਿਹਾ।
ਚਲੋ ਫੋਨ ਘੱਟ ਕਰਿਆ ਕਰਨਾ, ਘਰ ਦੇ ਕੰਮ ਬੜੇ ਕਰਨ ਵਾਲੇ, ਸਾਰਾ ਸਾਰਾ ਦਿਨ ਫੋਨ ਤੇ
ਤੁਸੀਂ ਨਹੀਂ ਕਰਦੇ ਆਪਣੀ ਭੈਣ ਨੂੰ? ਤੁਸੀਂ ਵੀ ਤਾਂ ਕਰਦੇ ਹੀ ਆ।
ਹੋਇਆ ਕਿਤੇ ਫੋਨ ਕਰ ਹੀ ਲਿਆ।
ਤੇ ਏਦਾਂ ਕਰੋ, ਤੁਸੀਂ ਵੀ ਆਪਣੀ ਭੈਣ ਨੂੰ ਫੋਨ ਕਰਨਾ ਛੱਡ ਦਿਓ, ਮੈਂ ਵੀ ਛੱਡ ਦਿੰਦੀ ਹਾਂ।
ਮੈਂ ਉਹ ਛੱਡਦਾ, ਮੇਰੀ ਭੈਣ ਤੇ ਉਹਦੇ ਤੇਰੀ ਭੈਣ ਨੂੰ ਮਰੂ ਮਰੂ ਨਹੀਂ ਕਰਦੀ,
ਤੇ ਫਿਰ ਮੈਂ ਵੀ ਕਿਉਂ ਛੱਡਾਂ? ਹੋਏ ਦੀ ਗੱਲ ਆ ਨਾ। ਮੇਰੀ ਭੈਣ ਜੇ ਗਰੀਬੀ ਆ ਨਾ, ਉਹ ਤਾਂ ਵੀ ਮਰੂ ਮਰੂ ਨਹੀਂ ਕਰਦੀ ਹੈਗੀ।
ਮਰੂ ਮਰੂ ਕਿਉਂ ਨਹੀਂ ਕਰਦੀ?
ਆਹੋ,
ਅੱਖਾਂ ਤੇ ਇਦਾਂ ਐਡੇ ਐਡੇ ਗਲੇਡੂ ਆ ਜਦੋਂ ਵੇਖ ਲਓ। ਮੈਨੂੰ ਜ਼ਿਆਦਾ ਮੈਨੂੰ ਇਹ ਦੱਸ, ਨਕਲੀ ਇੱਥੋਂ ਵੀ ਛੁੱਟ ਲੈਂਦੀ ਆ ਉਹ?
ਅਗਲੇ ਅਥਰੂ ਨਾ ਕਦੀ ਨਕਲੀ ਨਹੀਂ ਹੁੰਦੇ, ਠੀਕ ਹੈ?
ਹੂੰ
ਅਥਰੂ ਹਮੇਸ਼ਾ ਅਸਲੀ ਹੁੰਦੇ ਆ। ਜਦੋਂ ਤੁਹਾਡੇ ਨਿਕਲੇ ਨਾ ਕਿਸੇ ਦਿਨ, ਤੇ ਮੈਂ ਤੁਹਾਨੂੰ ਪੁੱਛੂੰਗੀ ਵੀ ਇਹ ਨਕਲੀ ਆ ਕਿ ਅਸਲੀ ਆ, ਠੀਕ ਆ?
ਜਾ ਨਹੀਂ ਬਹੁਤਾ ਬਹੁਤਾ ਪਿੱਛੇ ਨਾ ਲੱਗਿਆ ਕਰ, ਹਨੇਰਾ ਹੁੰਦਾ, ਰੋਟੀ ਪਾਣੀ ਕਰ, ਫੋਨ ਤਾਂ ਨਾ ਲੱਗਿਆ ਕਰ।
ਹਾਂ, ਚੁੱਪ ਕਰਕੇ ਤਾਂ ਆਪਣਾ ਕੰਮ ਕਰੋ ਜਾ ਕੇ। ਜਦੋਂ ਦੇਖੋ ਉਹਨਾਂ ਦੇ ਦੁਆਲੇ ਹੋਏ ਰਹਿੰਦੇ, ਜਦੋਂ ਦੇਖੋ ਆ ਵੀ ਮੈਂ ਤਾਂ ਗੱਲ ਵੀ ਨਹੀਂ ਕਰਦੀ, ਪਤਾ ਨਹੀਂ ਕਿੱਥੋਂ ਮੇਰੇ ਚੋਰੀ ਫੋਨ ਸੁਣਦੇ ਰਹਿੰਦੇ ਆ ਵੀ ਹਾਂ ਇਹ ਆਹ ਗੱਲ ਕਰਨ ਡਈ ਆਪਣੀ ਭੈਣ ਨਾਲ।